18 ਤੋਂ 22 ਸਾਲ ਦੀ ਉਮਰ ਐਸੀ ਉਮਰ ਹੈ ਜਿਹਦੇ ਵਿੱਚ ਬੱਚੇ ਦੇ ਨਸ਼ੇ ਦੇ ਵਿੱਚ, ਕੁਸੰਗਤ ਦੇ ਵਿੱਚ, ਮਾੜੇ ਅਨਸਰਾਂ ਦੇ ਵਿੱਚ ਜਾਣ ਦੇ ਚਾਂਸ ਸਭ ਤੋਂ ਜ਼ਿਆਦਾ ਹੁੰਦੇ ਨੇ। ਕਾਰਨ ਕੀ ਹੈ? ਜਦੋਂ ਤੁਸੀਂ ਪਲੱਸ 2 ਕਰਕੇ ਬਾਹਰ ਜਾਂਦੇ ਹੋ, ਨਾਰਮਲੀ 18 ਤੋਂ 19 ਸਾਲ ਦੀ ਉਮਰ 'ਚ, ਤਾਂ ਉੱਥੇ ਕੀ ਹੁੰਦਾ ਹੈ? ਤੁਹਾਡਾ ਟੋਟਲੀ ਇਨਵਾਇਰਨਮੈਂਟ ਚੇਂਜ ਹੋ ਜਾਂਦਾ, ਤੁਹਾਡੇ ਬਾਡੀ ਦੇ ਹਾਰਮੋਨਸ ਚੇਂਜ ਹੋ ਜਾਂਦੇ ਨੇ, ਤੁਹਾਡੀ ਸੁਸਾਇਟੀ ਚੇਂਜ ਹੋ ਜਾਂਦੀ ਹੈ, ਤੁਸੀਂ ਯੂਨੀਫਾਰਮ 'ਚੋਂ ਬਾਹਰ ਆ ਜਾਂਦੇ ਹੋ, ਤੁਹਾਡੇ ਤੇ ਡਿਸਪਲਿਨ ਖਤਮ ਹੋ ਜਾਂਦਾ ਹੈ, ਤੁਹਾਡੇ ਤੇ ਪ੍ਰੋਫੈਸਰਸ ਦਾ ਚੈੱਕ ਇਨ ਖਤਮ ਹੋ ਜਾਂਦਾ ਜਿਸ ਤਰ੍ਹਾਂ ਟੀਚਰਸ ਵੱਲੋਂ ਹੁੰਦਾ, ਤੁਹਾਨੂੰ ਆਜ਼ਾਦੀ ਮਿਲ ਜਾਂਦੀ ਹੈ। ਹੁਣ ਸਾਰਾ ਕੁਝ, ਤਿੰਨੋਂ ਚਾਰੋਂ ਚੀਜ਼ਾਂ ਇਕੱਠੀਆਂ ਹੋਈਆਂ, ਹਾਰਮੋਨ ਵੀ ਚੇਂਜ ਹੋਏ, ਅਟਰੈਕਸ਼ਨ ਹੋਣਾ ਸ਼ੁਰੂ ਹੋ ਗਿਆ, ਸੁਸਾਇਟੀ ਵੀ ਚੇਂਜ ਹੋਈ, ਐਨਵਾਇਰਮੈਂਟ ਵੀ ਚੇਂਜ ਹੋਇਆ। ਹੁਣ ਤੁਹਾਡੇ ਸਰਕਲ ਦੇ ਵਿੱਚ ਉਹ ਬੱਚੇ ਨਹੀਂ ਹੈਗੇ ਜਿਹੜੇ ਤੁਹਾਡੇ ਨਾਲ ਗਰੋ ਕੀਤੇ ਨੇ 5 ਸਾਲਾਂ ਤੋਂ, 7 ਸਾਲਾਂ ਤੋਂ, 10 ਸਾਲਾਂ ਤੋਂ। ਹੁਣ ਨਵੇਂ ਲੜਕੇ ਲੜਕੀਆਂ ਤੁਹਾਡੇ ਸਰਕਲ ਦੇ ਵਿੱਚ ਆਏ ਨੇ। ਜਦੋਂ ਕੋਈ ਨਵਾਂ ਸਰਕਲ ਡਿਵੈਲਪ ਹੁੰਦਾ ਹੈ, ਦੋ ਬੱਚੇ ਚੰਗੇ ਵੀ ਆਉਣਗੇ, ਦੋ ਬੱਚੇ ਮਾੜੇ ਵੀ ਆਉਣਗੇ, ਦੋ ਤੁਹਾਨੂੰ ਚੰਗੀ ਸਿੱਖਿਆ ਵੀ ਦੇਣਗੇ, ਦੋ ਤੁਹਾਨੂੰ ਮਾੜੀ ਸਿੱਖਿਆ ਵੀ ਦੇਣਗੇ। ਉੱਥੋਂ ਸਾਡੀ ਪ੍ਰੋਬਲਮ ਸ਼ੁਰੂ ਹੁੰਦੀ।